ਡੀਐਸਪੀ ਜਿਹੜਾ ਭਿੱਖੀਵਿੰਡ ਵਾਲਾ ਸੀ ਪਰਮਜੀਤ ਸਿੰਘ, ਇਹ ਗਿਆ ਤੇ ਮੈਨੂੰ ਵੀ ਇਸ ਤਰ੍ਹਾਂ ਬੁਲਾਇਆ। ਕਹਿੰਦਾ, ਆਂਹਦਾ, "ਤੁਸੀਂ ਕੀ ਕਰਦੇ ਜੋ?" ਕਹਿੰਦਾ, "ਤੁਸੀਂ ਮੈਨੂੰ ਦਓ ਇਹਨੂੰ," ਕਹਿੰਦਾ, "ਹਰੀਕਿਆਂ ਵਾਲੇ ਦਰਿਆ ਦੀਆਂ ਮੱਛੀਆਂ ਬੜੀਆਂ ਭੁੱਖੀਆਂ ਬੈਠੀਆਂ, ਤੁਸੀਂ," ਕਹਿੰਦਾ, "ਇਹਨੂੰ ਕਿਉਂ ਨਹੀਂ ਮਾਰਦੇ? ਅੱਛਾ। ਤੁਸੀਂ ਇਹਨੂੰ ਕਾਹਦੇ ਵਾਸਤੇ ਰੱਖਿਆ?" ਤੇ ਹਾਂਜੀ, ਹਾਂਜੀ, ਐਵੇਂ ਦੀ।
ਹਾਂ, ਇਦਾਂ ਦੀ ਸ਼ਬਦਾਵਲੀ ਪੁਲਿਸ ਵਾਲੇ?
ਤੇ ਮੈਂ ਤੇ ਕਿਹਾ ਸੀ, ਮੈਂ ਕਿਹਾ, "ਮੈਨੂੰ ਮਾਰ ਦਿਓ।" ਠੀਕ। ਮੈਂ ਕਿਹਾ, ਮਤਲਬ ਮੈਂ ਨਹੀਂ ਮੈਂ ਜੀਣਾ ਚਾਹੁੰਦੀ। ਮੈਂ ਕਿਹਾ, "ਤੁਸੀਂ ਮਾਰ ਦਿਓ ਮੈਨੂੰ ਜੇ ਮਾਰਨਾ ਤੇ।" ਤੇ ਪਤਾ ਨਹੀਂ ਵੀਰ ਜੀ, ਉਹਨਾਂ ਨੇ ਸ਼ਾਇਦ ਮਾਰ ਵੀ ਦਿੰਦੇ ਕਿ ਪਤਾ ਨਹੀਂ ਕੀ ਉਹਨਾਂ ਨੇ ਕਿਉਂ ਨਹੀਂ ਮਾਰਿਆ, ਜਾਂ ਕੋਈ ਵਾਹਿਗੁਰੂ ਵੱਲੋਂ ਕੋਈ ਵਧੀ ਸੀ।
ਬੜੀ ਦਰਦਨਾਕ ਤੁਹਾਡੀ ਕਹਾਣੀ ਹੈ ਔਰ ਮੈਂ ਸਮਝਦਾ ਕਿ ਪੁਲਿਸ ਹਿਰਾਸਤ ਦੀਆਂ ਜੋ ਗੱਲਾਂ ਤੁਸੀਂ ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋ, ਅਜੇ ਵੀ ਸ਼ਾਇਦ ਤੁਹਾਡਾ ਮਨ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਵੀ ਹੁਣ ਬੱਚੇ ਸਿਆਣੇ। ਬੇਟੀ ਤੁਹਾਡੀ ਅੱਜ ਕੱਲ੍ਹ ਕਿੱਥੇ ਆ?
ਬੇਟੀ ਵੀਰ ਜੀ ਇਸ ਟਾਈਮ ਤੇ ਕੈਨੇਡਾ ਹੈ।
ਕੈਨੇਡਾ 'ਚ?
ਹਾਂਜੀ।
ਚਲੋ, ਸ਼ੁਕਰ ਆ ਸੱਚੇ ਪਾਤਸ਼ਾਹ ਦਾ।
ਹਾਂਜੀ, ਬੇਟੀ ਨੂੰ ਵੀਰ ਜੀ ਮੇਰੇ ਮਨ ਦੀ ਵੀ ਇਹ ਸੀ ਕਿ ਮੈਂ ਆਪਣੀ ਬੇਟੀ ਨੂੰ ਪੜ੍ਹਾਵਾਂ ਲਿਖਾਵਾਂ ਤੇ ਇਹਨੂੰ ਵੀ ਵਧੀਆ ਤਰੀਕੇ ਨਾਲ ਇਹ ਆਪਣੇ ਪੈਰਾਂ ਤੇ ਖੜ੍ਹੀ ਹੋਵੇ ਤੇ ਇਹ ਬੜੇ ਮਾਣ ਦੇ ਨਾਲ ਕਹਿ ਸਕੇ ਕਿ ਮੈਂ ਅਨਾਰ ਸਿੰਘ ਪਾੜਾ ਦੀ ਬੇਟੀ ਹਾਂ। ਤੇ ਕੋਈ ਵੀ ਵੇਖੇ ਤੇ ਕਹਵੇ, ਹਾਂ ਠੀਕ ਆ, ਕਿ ਇਹ ਮਤਲਬ ਵੀ ਵਧੀਆ ਪੜ੍ਹੇ ਲਿਖੇ ਬੱਚੇ ਆ ਤੇ ਵੀ ਜੁਝਾਰੂ ਖਾੜਕੂ ਸਿੰਘਾਂ ਦੇ।
ਜੀ, ਜੀ। ਤੇ ਅੱਛਾ, ਇੱਕ ਭੈਣ ਜੀ, ਮੈਂ ਅੱਜ ਵੇਖ ਕੇ ਹੈਰਾਨ ਹੋ ਗਿਆ, ਕਾਲੀਏ ਸਕੱਤਰੇ ਦੇ ਵਿੱਚ ਜਿੱਡਾ ਵੱਡਾ ਨਾਂ ਭਾਈ ਅਨਾਰ ਸਿੰਘ ਪਾੜੇ ਦਾ, ਤੇ ਘਰ ਤੇ 1947 ਵੇਲੇ ਵਰਗਾ ਮਾਹੌਲ ਲੱਗਦਾ ਸਾਨੂੰ।
ਹਾਂਜੀ ਵੀਰ ਜੀ, ਘਰ ਫਿਰ ਤੁਹਾਨੂੰ ਪਤਾ ਹੀ ਆ ਵੀ 88 ਦੇ ਵਿੱਚ ਪਹਿਲਾਂ ਤੇ ਜਦੋਂ ਆਂਹਦੇ ਮਤਲਬ ਪਾਕਿਸਤਾਨ ਬਣਿਆ, ਉਦੋਂ ਵੀ ਇੱਕ ਵਾਰ ਇਹ ਪਰਿਵਾਰ ਉੱਜੜੇ।
ਹਾਂ, ਅੱਛਾ, ਇਹ ਉਧਰੋਂ ਆਏ ਸੀਗੇ?
ਨਹੀਂ, ਨਹੀਂ, ਉਧਰੋਂ ਨਹੀਂ ਸੀ ਆਏ, ਇੱਥੇ ਹੀ ਸੀ ਤੇ ਬਾਰਡਰ ਨੇੜੇ ਨੇੜੇ ਹੋਣ ਕਰਕੇ। ਤੇ ਜਦੋਂ ਮਤਲਬ 65 ਦੇ ਵਿੱਚ ਜੰਗ ਲੱਗੀ, 71 ਦੇ ਵਿੱਚ ਜੰਗ ਲੱਗੀ, ਦੋ ਵਾਰਾਂ ਤਾਂ ਉਦੋਂ ਹੀ ਇਹ ਇੱਥੋਂ ਨਿਕਲੇ। ਤੇ ਫਿਰ ਉਸ ਤੋਂ ਬਾਅਦ ਤੁਸੀਂ ਦੇਖ ਲਓ ਵੀ 88 ਦੇ ਵਿੱਚ ਇਹ ਭਗੌੜੇ ਹੋ ਗਏ। ਤੇ ਫਿਰ ਪਰਿਵਾਰ ਦੇ ਕਿਹੜੇ ਹਾਲਾਤ ਹੋਣੇ ਸੀ?
ਆਹ ਕਮਾਈ ਕਰਨੀ ਕਿਹੜੇ ਵੇਲੇ ਸੀ?
ਤੇ ਘਰ ਦੇ ਵਿੱਚ ਵੀਰ ਜੀ ਲਗਾਤਾਰ 5 ਸਾਲ ਪਰਿਵਾਰ ਨੇ ਘਰ ਦੇ ਵਿੱਚ ਕਿਸੇ ਨੇ ਰਹਿਣਾ ਨਹੀਂ ਕੋਈ। ਇੱਕ ਫਿਰ ਇਹਨਾਂ ਦੇ ਚਾਚੇ ਦਾ ਬੇਟਾ ਸੀ ਪਿੱਪਲ ਸਿੰਘ ਤੂਫਾਨ, ਇਸ ਘਰ ਦੇ ਵਿੱਚ ਮਤਲਬ ਇਹ ਦੋ ਭਰਾ ਸੀ ਸੰਘਰਸ਼ ਦੇ ਵਿੱਚ। ਤੇ ਆਹ ਹੁਣ ਤੇ ਆਹ ਪਿੱਛੇ ਮਤਲਬ ਬੈਕ ਤੇ ਉਹਨਾਂ ਦਾ ਘਰ ਆ। ਤੇ ਉਦੋਂ ਸਾਡਾ ਇੱਕ ਹੀ ਇਹ ਸਾਰਾ ਵਿਹੜਾ, ਖੁੱਲ੍ਹਾ ਹੀ ਵਿਹੜਾ ਸੀ। ਤੇ ਪੁਲਿਸ ਦਾ ਤੇ ਪਤਾ ਨਹੀਂ, ਇੱਕ ਗੇਟ, ਇੱਕ ਦਰਵਾਜ਼ਾ ਇੱਧਰ ਸੀ ਤੇ ਇੱਕ ਇੱਧਰ ਸੀ। ਤੇ ਪੁਲਿਸ ਤੇ ਦੋਨਾਂ ਦਰਵਾਜ਼ਿਆਂ ਥਾਣੀ ਆ ਜਾਂਦੀ ਸੀ ਘਰ ਦੇ ਵਿੱਚ। ਤੇ ਕਹਿੰਦੇ ਮਾਤਾ ਜੀ ਜਿਵੇਂ ਦੱਸਦੇ, ਜਿਵੇਂ ਸਾਰੇ।